ਵੱਖ-ਵੱਖ ਇਲਾਕਿਆਂ ਦੀਆਂ ਜਿਵੇਂ ਮੁਸ਼ਕਲਾਂ ਤੇ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਦੇ ਤੁਹਾਨੂੰ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਰੂਬਰੂ ਕਰਾਉਂਦੇ ਹਾਂ। ਅੱਜ ਇਸੇ ਤਰ੍ਹਾਂ ਹੀ ਸਾਡੇ ਨਾਲ ਵਾਰਡ ਬਿਆਸੀ ਤੋਂ ਪਿੰਡ ਕਾਲੇ ਤੋਂ ਕੌਂਸਲਰ ਸੰਦੀਪ ਸਿੰਘ ਹੁਣੀ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ ਸਰਕਾਰ ਦੇ ਕੰਮਾਂ ਤੇ ਤੇ ਸਰਕਾਰ ਦੇ ਨੁਮਾਇੰਦੇ ਵੀ ਨੇ ਤੇ ਨਾਲ ਵਾਰਡ ਬਿਆਸੀ ਤੋਂ ਕੌਂਸਲਰ ਵੀ। ਪਹਿਲਾਂ ਤਾਂ ਸੰਦੀਪ ਜੀ, ਤੁਹਾਡਾ ਨਿਊਜ਼ ਹੈਡਲਾਈਨ ਟੂਡੇ ਤੇ ਬਹੁਤ ਬਹੁਤ ਸਵਾਗਤ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸੰਦੀਪ ਜੀ, ਮੈਂ ਚਾਹੁੰਦਾ ਜਿਹੜੇ ਦਰਸ਼ਕ ਵੇਖ ਰਹੇ ਵਾਰਡ ਬਿਆਸੀ ਦੇ ਜਾਂ ਸ਼ਹਿਰ ਵਾਸੀ ਜਾਂ ਸਰਕਾਰ ਦੇ ਨੁਮਾਇੰਦੇ ਵੇਖ ਰਹੇ ਆ, ਚਾਰ ਸਾਲ ਜਿਹੜੇ ਸਰਕਾਰ ਦੇ ਨੇ ਉਹ ਕਿਸ ਤਰ੍ਹਾਂ?
ਜੀ, ਬਹੁਤ ਵਧੀਆ ਕਾਰਜਕਾਰੀ ਰਹੀ ਹੈ ਜੀ। ਆਪਾਂ ਗੱਲ ਕਰੀਏ ਕੰਮਾਂ ਦੀ ਤਾਂ ਆਮ ਪਬਲਿਕ ਨੂੰ ਤਾਂ ਕੰਮ ਹੀ ਚਾਹੀਦਾ ਜੀ। ਸੋ ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ ਵੀ ਬਹੁਤ ਵਧੀਆ ਕਾਰਜਕਾਰੀ ਰਹੀ ਆ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਾਰਜਕਾਰੀ ਵਧੀਆ ਹੀ ਰਹੂਗੀ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਰਿਪੀਟ ਹੋਊਗੀ ਜੀ।
ਕਿਹੜੇ ਕੰਮ ਵੇਖਦੇ ਹੋ ਸੰਦੀਪ ਜੀ ਜਿਹੜਾ ਤੁਸੀਂ ਸਮਝਦੇ ਹੋ ਕਿ ਸਰਕਾਰ ਫੇਰ ਰਿਪੀਟ?
ਦੇਖੋ ਜੀ, ਕੰਮ ਸਭ ਤੋਂ ਵੱਡਾ ਕੰਮ ਤਾਂ ਕਿ ਜੀ ਹਰ ਘਰ ਦੀ ਜ਼ਰੂਰਤ ਬਿਜਲੀ। ਛੇ ਸੌ ਯੂਨਿਟ ਸਰਕਾਰ ਬਣਦਿਆਂ ਸਾਰ ਹੀ ਸਾਡੇ ਮਾਫ ਕੀਤੀ ਹੈ, ਛੇ ਸੌ ਯੂਨਿਟ ਮਾਫ ਕੀਤੇ ਨੇ ਕਿ ਜਿਹੜੀ ਕਿ ਬੜੀ ਵੱਡੀ ਉਪਲਬਧੀ ਆ। ਦੂਜੀਆਂ ਸਰਕਾਰਾਂ ਵਿੱਚ S C, B C, general quota ਦੇਖਿਆ ਜਾਂਦਾ ਸੀਗਾ, ਪਰ ਸਾਡੀ ਸਰਕਾਰ ਨੇ ਜਾਤ ਜਾਤਾਂ ਬਰਾਦਰੀਆਂ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਿਆ ਅਤੇ ਸਾਰਿਆਂ ਦੇ ਛੇ ਸੌ ਯੂਨਿਟ ਮਾਫ ਕੀਤੇ ਆ। ਸੋ ਅੱਜ ਦੇ ਟਾਈਮ ਵਿੱਚ ਤਿੰਨ ਚਾਰ ਹਜ਼ਾਰ ਰੁਪਈਆ ਬਚਤ ਜਿਹੜੀ ਆ ਬਿਜਲੀ ਦੀ ਬਿੱਲ ਦੀ ਇੱਕ ਮੱਧ ਵਰਗੀ ਪਰਿਵਾਰ ਜਿਹੜਾ ਆਪਾਂ ਕਹਿ ਸਕਦੇ ਹਾਂ ਹੋ ਰਹੀ ਆ। ਸੋ ਸਰਕਾਰ ਦੀ ਮੈਂ ਸਭ ਤੋਂ ਵਧੀਆ ਤਾਂ ਇਹ ਹੈ ਜੀ ਕਿ ਬਿਜਲੀ ਹਰ ਇੱਕ ਘਰ ਦੀ ਜ਼ਰੂਰਤ ਆ। ਸੋ ਸਰਕਾਰ ਵੱਲੋਂ ਜਿਹੜੇ ਛੇ ਸੌ ਯੂਨਿਟ ਦਿੱਤੇ ਗਏ ਨੇ। ਉਸ ਤੋਂ ਇਲਾਵਾ ਜੇ ਗੱਲ ਕਰੀਏ ਜੀ, ਮੁਹੱਲਾ ਕਲੀਨਿਕ ਬਣਾਏ ਗਏ ਨੇ। ਮੇਰੀ ਵਾਰਡ ਵਿੱਚ ਇੱਕ ਮੁਹੱਲਾ ਕਲੀਨਿਕ ਆ ਜਿੱਥੇ ਗਰੀਬ ਪਰਿਵਾਰ ਦੇ ਲੋਕ ਨੇ ਜਿਹੜੇ ਕਿ ਉਹ ਫਰੀ ਮੁਫਤ ਇਲਾਜ ਕਰਵਾਉਂਦੇ ਨੇ ਆਪਣੇ। ਸੋ ਆਮ ਬੰਦੇ ਨੂੰ ਤਾਂ ਸਿਹਤ ਸਹੂਲਤ, ਪਾਣੀ, ਬਿਜਲੀ, ਸੜਕਾਂ ਇਹ ਸਾਰੇ ਚਾਹੀਦੇ, ਸਰਕਾਰ ਵਧੀਆ ਪ੍ਰੋਵਾਈਡ ਕਰ ਰਹੀ ਹੈ। ਹੁਣ ਵਾਰਡ ਵਿੱਚ ਅਸੀਂ ਜਿਸ ਤਰ੍ਹਾਂ ਕੰਮਾਂ ਦੀ ਗੱਲ ਕਰੀਏ, ਆਪਣੀ ਵਾਰਡ ਵਿੱਚ ਮੇਰੇ ਮੈਂ ਤਕਰੀਬਨ ਚੌਦਾਂ ਪੰਦਰਾਂ ਕਰੋੜ ਦੇ ਕੰਮ ਜਿਹੜੇ ਇਲੈਕਸ਼ਨ ਹੋਣ ਤੋਂ ਪਹਿਲਾਂ ਕਰਵਾਏ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਹੋਰ ਵੀ ਸਰਕਾਰਾਂ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਵੀ ਇੰਨੇ ਕੰਮ ਕਰਾ ਸਕਦੀ ਹੈ ਕਿ ਜਿੰਨੇ ਕੰਮ ਮੈਂ ਆਪਣੀ ਵਾਰਡ ਵਿੱਚ ਜਿਹੜੇ ਪਹਿਲੇ ਦੋ ਸਾਲ ਦੀ ਕਾਰਜਕਾਰੀ ਵਿੱਚ ਕਰਵਾਏ।
ਹੋਰ ਵਾਰਡ ਦੇ ਵਿੱਚ ਜਿਵੇਂ ਵਿਕਾਸ ਦੀ ਗੱਲ ਕਰੀਏ, ਵਿਕਾਸ ਕਿਸ ਤਰ੍ਹਾਂ ਹੋਇਆ? ਤੁਹਾਡੇ ਆਲਰੇਡੀ ਜਿਸ ਤਰ੍ਹਾਂ ਤੁਸੀਂ ਕੌਂਸਲਰ ਚੁਣੇ ਗਏ ਹੋ, ਪਹਿਲਾਂ ਵੀ ਗਲੀਆਂ ਦੇ ਵਿੱਚ ਵਿਕਾਸ ਹੋਇਆ, ਹੁਣ ਕਿਹੜੀਆਂ ਗਲੀਆਂ ਦੇ ਵਿੱਚ ਵਿਕਾਸ?
ਦੇਖੋ ਜੀ, ਹੁਣ ਸਭ ਤੋਂ ਪਹਿਲਾਂ ਤਾਂ ਅਸੀਂ ਕਾਲੇ ਪਿੰਡ ਦੀ ਜਿਹੜੀ ਰੀੜ੍ਹ ਦੀ ਹੱਡੀ ਆ, ਸਾਡੀ ਰੋਡ ਜਿਹੜੀ ਬਾਈਪਾਸ ਤੋਂ ਲੈ ਕੇ ਖੰਡ ਵਾਲਾ ਚੌਂਕ ਤੱਕ ਜਾਂਦੀ ਆ, ਉਹ ਜਿਹੜੀ ਸਾਡੀ ਰੋਡ ਦਾ ਅਸੀਂ ਉੱਥੇ ਕੰਮ ਚਾਲੂ ਹੋ ਚੁੱਕਾ ਵਾ। ਸੋ ਆਉਣ ਵਾਲੇ ਦਿਨਾਂ 'ਚ ਉਹਦਾ ਉਦਘਾਟਨ ਰੱਖਿਆ ਜਾਊਗਾ ਐਮ ਐਲ ਏ ਸਾਹਿਬ ਦੇ ਵੱਲੋਂ ਅਤੇ ਉਹ ਜਿਹੜੀ ਲੋਕਾਂ ਦੇ ਨੂੰ ਸਮਰਪਿਤ ਕੀਤੀ ਜਾਊਗੀ ਵਰਤੋਂ ਦੇ ਵਾਸਤੇ। ਉੱਥੇ ਚੈਂਬਰਾਂ ਦਾ ਕੰਮ ਸਾਡਾ ਚੱਲਦਾ ਪਿਆ, ਰੋਡ ਦੇ ਉੱਤੇ ਚੈਂਬਰ ਬਣਵਾ ਰਹੇ ਹਾਂ ਕਿ ਕੱਲ੍ਹ ਨੂੰ ਪਾਣੀ ਦੀ ਨਿਕਾਸੀ ਵਾਸਤੇ ਜਿੰਨਾ ਚਿਰ ਪ੍ਰੋਪਰ ਨਹੀਂ ਹੋਊਗੀ ਫਿਰ ਰੋਡ ਖਰਾਬ ਹੋ ਜਾਂਦੇ ਆ। ਸੋ ਸਭ ਤੋਂ ਪਹਿਲਾਂ ਅਸੀਂ ਉੱਥੇ ਚੈਂਬਰ ਬਣਵਾ ਰਹੇ ਹਾਂ ਰੋਡ 'ਤੇ, ਤਕਰੀਬਨ ਡੇਢ ਦੋ ਕਿਲੋਮੀਟਰ ਲੰਮਾ ਰੋਡ ਆ ਜਿਹੜਾ ਅਸੀਂ ਬਣਵਾਉਣ ਜਾ ਰਹੇ ਹਾਂ ਜੀ।
ਇੱਕ ਪਿਛਲੇ ਬੰਨੇ ਸ਼ੇਰਸ਼ਾਹ ਸੂਰੀ ਰੋਡ ਪੈਂਦੀ ਹੈ, ਉਹ ਸੜਕ ਲੰਬੀ ਦੀ ਲੰਬੀ ਜਿਹੜੀ ਮੇਨ ਜੀਟੀ ਰੋਡ ਨੂੰ ਬਾਹਰ ਨਿਕਲਦੀ ਹੈ, ਉਹ ਕਾਫੀ ਲੰਬੇ ਸਮੇਂ ਤੋਂ ਉਹਦੀ ਇਸ ਤਰ੍ਹਾਂ ਦੀ ਹਾਲਤ ਆ ਵੀ ਬਜਰੀ ਖਿਲਰੀ ਰਹਿੰਦੀ ਆ, ਹਾਦਸੇ ਹੁੰਦੇ ਆ। ਉਹ ਸੜਕ ਤੁਹਾਨੂੰ ਕੀ ਲੱਗਦਾ ਕਦੋਂ ਤੱਕ ਬਣੇਗੀ?
ਦੇਖੋ ਜੀ, ਮੈਂ ਉਸੇ ਗੱਲ 'ਤੇ ਆ ਰਿਹਾ ਸੀਗਾ। ਉਸ ਰੋਡ 'ਤੇ ਵੀ ਕੰਮ ਚੱਲ ਰਿਹਾ ਵਾ। ਉਹ ਅਸੀਂ ਬਾਈਪਾਸ ਤੋਂ ਲੈ ਕੇ ਅਤੇ ਸਾਰੀ ਜਿਹੜੀ ਨਵੀਂ ਬਣਵਾ ਰਹੇ, ਉੱਥੇ ਵੀ ਸਾਡਾ ਚੈਂਬਰਾਂ ਦਾ ਕੰਮ ਚੱਲ ਰਿਹਾ ਵਾ, ਕਿਉਂਕਿ ਦੋ ਹਜ਼ਾਰ ਬਾਈ ਵਿੱਚ ਅਸੀਂ ਬਣਵਾਈ ਸੀਗੀ ਉਦੋਂ ਅਤੇ ਕੁਛ ਕਮੀ ਪੇਸ਼ੀ ਹੋਣ ਕਰਕੇ, ਚੈਂਬਰ ਨਾ ਹੋਣ ਕਰਕੇ ਸੀਗਾ, ਆਪਾਂ ਰੋਡ ਫੇਰ ਖਰਾਬ ਹੋ ਗਿਆ। ਬਟ ਉਸ ਚੀਜ਼ ਤੋਂ ਸਿੱਖਦੇ ਹੋਏ ਅਸੀਂ ਐਤਕੀ ਪਹਿਲੋਂ ਚੈਂਬਰ ਬਣਵਾ ਰਹੇ ਹਾਂ ਉਸ ਰੋਡ 'ਤੇ ਵੀ। ਸੋ ਉਹਦਾ ਇਕੱਠਾ ਹੀ ਉਦਘਾਟਨ ਅਸੀਂ ਆਉਣ ਵਾਲੇ ਦਿਨਾਂ 'ਚ ਰੱਖ ਕੇ ਅਤੇ ਲੋਕਾਂ ਦੀ ਵਰਤੋਂ ਵਾਸਤੇ ਵੀ ਕੋਈ ਉਹਨਾਂ ਨੂੰ ਮੁਸ਼ਕਿਲ ਨਾ ਆਵੇ, ਸੋ ਉਹ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਉਹਨੂੰ ਵੀ ਬਣਵਾਉਣ ਜਾ ਰਹੇ ਹਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ।
ਹੋਰ ਕਿਹੜੇ ਕਿਹੜੇ ਵਿਕਾਸ ਜਿਹੜੇ ਗਲੀਆਂ ਦੇ ਤੁਹਾਡੇ ਰਹਿੰਦੇ ਜਿਹੜੇ ਹੋਣ ਵਾਲੇ ਆ?
ਰਹਿੰਦੇ ਤੇ ਦੇਖੋ ਜੀ, ਇੱਕ ਇੱਕੋ ਦਮ ਤਾਂ ਜਲਦੀ ਜਲਦੀ ਤਾਂ ਕੁਛ ਵੀ ਨਹੀਂ ਹੁੰਦਾ, ਕੰਮਾਂ ਨੂੰ ਟਾਈਮ ਤਾਂ ਲੱਗਦਾ ਹੀ ਆ। ਸਾਰੇ ਕੰਮ ਅਸੀਂ ਐਸਟੀਮੇਟ ਲਵਾਏ ਹੋਏ ਨੇ, ਜਿਉਂ-ਜਿਉਂ ਐਸਟੀਮੇਟ ਪਾਸ ਹੁੰਦੇ ਜਾਣਗੇ, ਅਸੀਂ ਆਪਣੇ ਇਲਾਕੇ ਦੇ ਕੰਮ ਆ, ਗਲੀਆਂ ਦੇ ਆ, ਸੀਵਰੇਜ ਦੇ ਆ, ਵਾਟਰ ਸਪਲਾਈ ਦੇ ਆ, ਸੋ ਅਸੀਂ ਨਾਲ ਦੀ ਨਾਲ ਹੀ ਉਹ ਟਾਈਮ ਤੋਂ ਟਾਈਮ ਕੰਮ ਚੱਲਦਾ ਹੀ ਰਹੂਗਾ ਅਤੇ ਹੁੰਦੇ ਰਹਿਣਗੇ ਜੀ।
ਚਾਰ ਸਾਲਾਂ ਸੰਦੀਪ ਜੀ, ਜਿਸ ਤਰ੍ਹਾਂ ਵਿਕਾਸ ਹੁੰਦਾ, ਸੀਵਰ ਪਹਿਲਾਂ ਗਲੀਆਂ ਬਣਨ ਤੋਂ ਪਹਿਲਾਂ ਹੁੰਦਾ ਕਿ ਵਾਟਰ ਸਪਲਾਈ ਦੀਆਂ ਪਾਈਪਾਂ ਪੈਂਦੀਆਂ, ਸੀਵਰ ਸਪਲਾਈ ਦੀਆਂ ਪਾਈਪਾਂ ਪੈਂਦੀਆਂ, ਫਿਰ ਸੜਕਾਂ ਬਣਦੀਆਂ। ਹੁਣ ਇੰਨੇ ਕੰਮ ਜਿਵੇਂ ਯਕਦਮ ਸਾਰੇ ਇਕੱਠੇ ਹੋ ਗਏ, ਉਹ ਫਿਰ ਕਿਸ ਤਰ੍ਹਾਂ ਇੱਕ ਸਾਲ ਦੇ ਅੰਦਰ ਹੋਣਗੇ?
ਦੇਖੋ ਜੀ, ਮੈਂ ਆਪਣੀ ਵਾਰਡ ਦੀ ਗੱਲ ਕਰਾਂ ਤਾਂ ਇੱਥੇ ਤਾਂ ਕੁਝ ਵੀ ਇੱਦਾਂ ਦਾ ਨਹੀਂ ਹੈਗਾ ਵੀ ਇਕੱਠੇ ਹੀ ਨੇ। ਬੜੇ ਪ੍ਰੋਸੈਸ ਨਾਲ, ਬੜੇ ਵਧੀਆ ਇੱਕ ਸੁਚਾਰੂ ਢੰਗ ਨਾਲ ਅਤੇ ਇੱਕ ਵਧੀਆ ਟੈਕਨੀਕਲ ਵੇ ਦੇ ਵਿੱਚ ਮੈਂ ਆਪਣੀ ਵਾਰਡ ਦੇ ਵਿੱਚ ਕੰਮ ਕਰਵਾ ਰਿਹਾ ਵਾਂ। ਦੇਖੋ, ਜਿੱਥੇ ਸਾਨੂੰ ਵਾਟਰ ਸਪਲਾਈ ਦੀ ਲੋੜ ਆ, ਪਹਿਲਾਂ ਵਾਟਰ ਸਪਲਾਈ ਪਾ ਰਹੇ ਹਾਂ, ਜਿੱਥੇ ਸੀਵਰੇਜ ਦੀ ਲੋੜ ਆ, ਸੀਵਰੇਜ ਪਾ ਰਹੇ ਹਾਂ, ਕਿਉਂਕਿ ਸਰਕਾਰ ਦਾ ਪੈਸਾ ਵਾ। ਆਪਾਂ ਪਹਿਲੋਂ ਜੇ ਜਿੱਥੇ ਸੀਵਰੇਜ ਨਹੀਂ ਹੈਗਾ, ਮੇਰੇ ਖਿਆਲ ਨਾਲ ਉੱਥੇ ਰੋਡ ਬਣਾਉਣ ਦਾ ਫਾਇਦਾ ਨਹੀਂ, ਕਿਉਂਕਿ ਸੀਵਰ ਕੱਲ੍ਹ ਨੂੰ ਪੈਣਾ ਤਾਂ ਰੋਡ ਫਿਰ ਟੁੱਟੂਗਾ ਹੀ। ਸੋ ਕੰਮ ਨੂੰ ਵਧੀਆ ਤਰਤੀਬ ਨਾਲ ਕੀਤਾ ਜਾਵੇ ਤਾਂ ਮੇਰੇ ਖਿਆਲ ਨਾਲ ਉਹ ਜ਼ਿਆਦਾ ਟਾਈਮ ਕੱਢ ਜਾਂਦਾ ਵਾ ਕੰਮ ਜਿਹੜਾ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਕੀਤਾ ਹੁੰਦਾ ਵਾ। ਸੋ ਮੇਰੇ ਹਿਸਾਬ ਨਾਲ ਤਾਂ ਕੰਮ ਜਿਹੜਾ ਵਾ ਪ੍ਰੋਪਰ ਇੱਕ ਸੁਚਾਰੂ ਅਤੇ ਟੈਕਨੀਕਲ ਵੇ ਨਾਲ ਕਰਾਉਣਾ ਚਾਹੀਦਾ ਵਾ। ਹੁਣ ਜ਼ਿਆਦਾ ਗਲੀਆਂ ਤਾਂ ਮੇਰੀ ਵਾਰਡ ਦੇ ਵਿੱਚ ਨਹੀਂ, ਪਰ ਜਿੰਨੀਆਂ ਵੀ ਹੈਗੀਆਂ ਨੇ ਤਕਰੀਬਨ ਪਹਿਲੋਂ ਉੱਥੇ ਮੈਂ ਵਾਟਰ ਸਪਲਾਈਆਂ ਪਵਾਈਆਂ ਨੇ, ਸੀਵਰੇਜ ਪਵਾਏ ਨੇ। ਸੋ ਹੁਣ ਮੋਸਟ ਆਫ ਜਿਹੜੀਆਂ ਗਲੀਆਂ ਨੇ ਉਹ ਕੱਚੀਆਂ ਹੀ, ਜਿਹੜੀਆਂ ਦੋ ਚਾਰ ਹੈਗੀਆਂ ਉਹ ਅਸੀਂ ਪੱਕੀਆਂ ਕਰਵਾਉਣ ਜਾ ਰਹੇ ਹਾਂ। ਬਾਕੀ ਸੀਵਰੇਜ ਦਾ ਕੰਮ ਆ ਜਿਹੜਾ, ਉਹ ਵੀ ਅਸੀਂ ਨਾਲ ਦੀ ਨਾਲ ਕਰਵਾ ਰਹੇ ਹਾਂ। ਇਕੱਠਾ ਕੰਮ ਤਾਂ ਚਲੋ ਕੋਈ ਵੀ ਨਹੀਂ ਹੁੰਦਾ, ਬਟ ਅਸੀਂ ਲੱਗੇ ਹੋਏ ਹਾਂ ਜਦੋਂ ਦੀ ਸਰਕਾਰ ਬਣੀ ਆ। ਸੋ ਵਧੀਆ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ। ਕੁਛ ਵੀ ਇੱਦਾਂ ਦਾ ਨਹੀਂ ਕਿ ਸਾਲ ਰਹਿ ਗਿਆ ਅਤੇ ਕੰਮ ਰਹਿ ਜਾਣੇ ਆ। ਸਾਰੇ ਕੰਮ ਅਸੀਂ ਪਹਿਲੋਂ ਹੀ ਕਰਵਾਏ ਨੇ, ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਕਰਵਾਵਾਂਗੇ।
ਹੋਰ ਜਿਹੜੀਆਂ ਪਾਰਕਾਂ ਹੈਗੀਆਂ, ਉਹਦੀ ਵਿਕਾਸ ਡਿਵੈਲਪਮੈਂਟ ਕਿੱਦਾਂ ਹੋਈ?
ਪਾਰਕ ਜੀ, ਸਾਡੀ ਵਾਰਡ ਦੇ ਵਿੱਚ ਇੱਕ ਸਾਡੇ ਕਾਲੇ ਪਿੰਡ ਵਿੱਚ ਪਾਰਕ ਆ, ਉਹਦਾ ਅਸੀਂ ਪਿੱਛੇ ਜਿਹੇ ਕੰਮ ਚਾਲੂ ਕਰਵਾਇਆ ਸੀਗਾ ਅਤੇ ਤੁਹਾਨੂੰ ਪਤਾ ਬਾਰਿਸ਼ਾਂ ਬਹੁਤ ਜ਼ਿਆਦੀਆਂ ਪੈਣ ਕਰਕੇ ਉਹਦਾ ਕੰਮ ਰੁਕ ਗਿਆ ਸੀਗਾ। ਸੋ ਉਹ ਵੀ ਐਕਸੀਅਨ ਸਾਹਿਬ ਨਾਲ ਸਾਡੀ ਗੱਲ ਹੋ ਗਈ ਹੈ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਉਹਦਾ ਵੀ ਕੰਮ ਚਾਲੂ ਕਰਵਾ ਕੇ ਉੱਥੇ ਬੱਚਿਆਂ ਵਾਸਤੇ ਝੂਲੇ ਲਗਵਾਏ ਸੀਗੇ। ਸੋ ਉਹਦਾ ਵੀ ਪ੍ਰੋ ਪ੍ਰੋਪਰ ਜਿਹੜਾ ਕੰਮ ਆ ਉਹ ਥੋੜ੍ਹੇ ਦਿਨਾਂ ਦੇ ਵਿੱਚ ਵੀ ਅਸੀਂ ਕੰਪਲੀਟ ਕਰਵਾ ਦਾਂਗੇ। ਇਸ ਤੋਂ ਇਲਾਵਾ ਸਾਡੀ ਇੱਕ ਹਰਗੋਬਿੰਦ ਐਵਨਿਊ 'ਚ ਪਾਰਕ ਆ, ਉੱਥੇ ਅਸੀਂ ਵੀ ਕੰਮ ਕਰਵਾਇਆ ਹੋਇਆ ਵਾ। ਇੱਕ ਸਾਡੀ ਜੱਜ ਡੇਅਰੀ ਹਰਗੋਬਿੰਦ ਐਵਨਿਊ, ਉੱਥੇ ਅਸੀਂ ਇੱਕ ਟਿਊਬਵੈੱਲ ਦਾ ਬੋਰ ਕਰਵਾਇਆ ਅੱਠ ਸੌ ਫੁੱਟ ਦਾ, ਜਿਹੜਾ ਪਿਛਲੇ ਪੰਦਰਾਂ ਕੁ ਦਿਨ ਹੋਏ ਨੇ ਉੱਥੇ ਅਸੀਂ ਉਦਘਾਟਨ ਕੀਤਾ ਵਾ ਕਿ ਉਸ ਇਲਾਕੇ ਨੂੰ ਸਾਫ਼ ਪਾਣੀ ਦੀ ਜਿਹੜੀ ਆ ਮੁਹੱਈਆ ਕਰਵਾਇਆ ਜਾਵੇ, ਕਿਉਂਕਿ ਉਸ ਇਲਾਕੇ ਵਿੱਚ ਸਾਰੀ ਵਸੋਂ ਜਿਹੜੀ ਨਵੀਂ ਆ ਅਤੇ ਵਾਟਰ ਸਪਲਾਈ ਨਹੀਂ ਪਈ ਸੀਗੀ। ਸੋ ਉੱਥੇ ਅਸੀਂ ਬੋਰ ਕਰਵਾਇਆ ਹੋਇਆ ਜੱਜ ਡੇਅਰੀ ਵਾਲੀ ਪਾਰਕ 'ਚ, ਅਤੇ ਉਹ ਪਾਰਕ ਨੂੰ ਵਧੀਆ ਬਣਾਇਆ ਜਾਊਗਾ ਕਿ ਲੋਕ ਉੱਥੇ ਸੈਰ ਕਰ ਸਕਣ, ਬੱਚੇ ਖੇਡ ਸਕਣ ਆ ਕੇ ਉਹਦੇ ਵਿੱਚ।
ਔਰ ਐਮ ਐਲ ਏ ਹੋਣਾ ਵੱਲੋਂ ਸਹਿਯੋਗ ਕਿੱਦਾਂ ਦਾ?
ਕੰਮ ਹੀ ਸਾਰਾ ਐਮ ਐਲ ਏ ਸਾਹਿਬ ਵੱਲੋਂ ਹੋ ਰਿਹਾ ਜੀ। ਜੇ ਆਪਾਂ ਗੱਲ ਕਰੀਏ ਤਾਂ ਕੋਈ ਵੀ ਕੰਮ ਆ, ਹਲਕੇ ਦਾ ਮਾਂ ਪਿਓ ਐਮ ਐਲ ਏ ਹੁੰਦਾ ਵਾ। ਸੋ ਐਮ ਐਲ ਏ ਸਾਹਿਬ ਵੱਲੋਂ ਪੂਰਾ ਸਪੋਰਟ ਆ, ਵਧੀਆ ਕੰਮ ਕਰ ਰਹੇ ਨੇ ਅਤੇ ਅੱਗੇ ਵੀ ਵਧੀਆ ਕੰਮ ਕਰਨਗੇ। ਸੋ ਅਸੀਂ ਤਾਂ ਇਸੀ ਆਸ ਰੱਖਦੇ ਹਾਂ ਕਿ ਜਿੱਦਾਂ ਪਹਿਲੇ ਉਹਨਾਂ ਨੇ ਟਾਈਮ ਦੇ ਵਿੱਚ ਤਿੰਨ ਚਾਰ ਸਾਲ ਤੋਂ ਜੋ ਕੰਮ ਕਰਵਾਏ ਨੇ, ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਦਾਂ ਹੀ ਕੰਮ ਕਰਵਾਉਣਗੇ ਅਤੇ ਆਪਣੇ ਹਲਕੇ ਦੀ ਜਿਹੜੀ ਨੁਹਾਰ ਆ ਬਦਲਣਗੇ ਅਤੇ ਜੋ ਜੋ ਲੋਕਾਂ ਦੀ ਡਿਮਾਂਡ ਆ ਕੰਮਾਂ ਦੀ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਨਾਲ ਹੋ ਸਕਦੀ ਆ, ਉਹ ਉਹਨਾਂ ਨੂੰ ਪੂਰੀਆਂ ਕਰਨਗੇ ਅਤੇ ਲੋਕ ਉਹਨਾਂ ਨੂੰ ਇੱਦਾਂ ਹੀ ਪਿਆਰ ਕਰਦੇ ਰਹਿਣਗੇ।
ਇਹ ਹੜ੍ਹਾਂ ਨੂੰ ਲੈ ਕੇ ਸਰਕਾਰ ਦੇ ਕੰਮ ਕਿੱਦਾਂ ਦੇ?
ਹੜ੍ਹਾਂ 'ਤੇ ਦੇਖੋ ਜੀ, ਬਹੁਤ ਮਾਰ ਝੱਲੀ ਹੈ ਸਾਡੇ ਪੰਜਾਬ ਨੇ ਐਤਕੀ। ਬਾਈ 'ਚ ਵੀ ਆਏ ਸੀਗੇ, ਬਟ ਸੁਣਨ ਦੇ ਵਿੱਚ, ਚਲੋ ਤੁਸੀਂ ਵੀ ਰਿਪੋਰਟਰ ਹੋ, ਤੁਹਾਨੂੰ ਪਤਾ ਹੋਊਗਾ, ਕਹਿੰਦੇ ਕਿ ਐਤਕੀ ਉਸ ਤੋਂ ਵੀ ਜ਼ਿਆਦਾ ਹੜ੍ਹਾਂ ਨੇ ਕਹਿਰ ਮਚਾਇਆ। ਸੋ ਸਰਕਾਰ ਆਪਣੇ ਤੌਰ 'ਤੇ ਜੋ ਸਰਕਾਰ ਵੱਲੋਂ ਸਹੂਲਤਾਂ ਹੋਣੀਆਂ ਚਾਹੀਦੀਆਂ, ਉੱਥੇ ਟਰਾਲੀਆਂ ਭੇਜ ਰਹੇ ਨੇ, ਰਾਸ਼ਨ ਭੇਜ ਰਹੇ ਨੇ। ਹੁਣ ਉੱਥੇ ਦੇਖਣ ਦੇ ਵਿੱਚ ਆਇਆ ਕਿ ਪਾਣੀ ਘੱਟ ਰਿਹਾ ਆ ਅਤੇ ਜਿੱਥੇ ਜਿੱਥੇ ਰੇਤਾ ਵਗੈਰਾ ਆਈ ਸੀਗੀ ਖੇਤਾਂ ਦੇ ਵਿੱਚ, ਉਹ ਕਹਿ ਰਹੇ ਨੇ ਕਿ ਪਾਲਿਸੀ ਤਿਆਰ ਕਰ ਰਹੇ ਨੇ, ਸ਼ਾਇਦ ਹੋ ਚੁੱਕੀ ਹੈ ਕਿ ਰੇਤਾ ਜਿਹੜੀ ਆ ਉਹ ਖੇਤ ਮਾਲਕ ਦੀ ਹੋਊਗੀ। ਸੋ ਸਰਕਾਰ ਆਪਣੇ ਤੌਰ 'ਤੇ ਜਿੱਥੋਂ ਤੱਕ ਕਰ ਸਕਦੀ ਵਧੀਆ ਕੰਮ ਕਰ ਰਹੀ ਹੈ। ਬਾਕੀ ਕੁਝ ਐ ਦੇਖਣ ਵਿੱਚ ਆਇਆ ਕਿ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ, ਸਿੰਗਰ ਨੇ ਜਾਂ ਜਿਹੜੀਆਂ ਹੋਰ ਜਿਹੜੇ ਦੁੱਖ ਦਰਦ ਨੂੰ ਸਮਝਦੇ ਆ ਜਾਂ ਜਿਹੜੇ ਐਨ ਜੀ ਓਜ਼ ਨੇ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤੀ। ਸੋ ਸਰਕਾਰ ਦੀ ਮਦਦ ਕੀਤੀ ਉਹਨਾਂ ਨੇ ਵੀ, ਇੱਕ ਤਰੀਕੇ ਨਾਲ ਗੱਲ ਕਰੀਏ, ਕਿਉਂਕਿ ਤਰਾਸਦੀ ਜਿਹੜੀ ਸੀ ਬਹੁਤ ਵੱਡੀ ਸੀਗੀ। ਸੋ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਕੰਮ ਹੋਣਾ ਸੀਗਾ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੇ ਜਿਹੜੇ ਐਨ ਜੀ ਓ ਨੇ, ਸਾਡੇ ਗਾਇਕ ਭਰਾ ਨੇ ਜਾਂ ਜਿਹੜੇ ਹੋਰ ਵੀ ਸਮਾਜਿਕ ਸੰਸਥਾਵਾਂ ਜਿਨ੍ਹਾਂ ਨੇ ਕੰਮ ਕੀਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਔਖੇ ਟਾਈਮ ਵਿੱਚ ਹੀ ਜਿਹੜਾ ਬੰਦਾ ਖੜ੍ਹਦਾ ਆ, ਉਹੀ ਆਪਣਾ ਦੁੱਖ ਸਮਝ ਕੇ ਉਹਨੂੰ ਹੀ ਆਪਾਂ ਕਹੀਦਾ ਵੀ ਸਾਡਾ ਐਕਚੁਅਲ 'ਚ ਦੁੱਖ ਸਮਝਦਾ ਆ। ਬਾਕੀ ਚਲੋ ਇਹ ਤਾਂ ਇੱਕ ਕੁਦਰਤ ਦੀ ਮਾਰ ਸੀਗੀ, ਇਹਦੇ ਵਿੱਚ ਕੋਈ ਵੀ ਕੁਛ ਨਹੀਂ ਕਰ ਸਕਦਾ। ਸੋ ਆਸ ਕਰਦੇ ਹਾਂ ਕਿ ਅੱਗੇ ਤੋਂ ਜਦੋਂ ਵੀ ਕੁਛ ਇੱਦਾਂ ਦਾ ਹੁੰਦਾ ਆ ਤਾਂ ਉਸ ਤੋਂ ਪਹਿਲਾਂ ਹੀ ਉਹਨੂੰ ਨਜਿੱਠਣ ਵਾਸਤੇ ਵਧੀਆ ਪ੍ਰਬੰਧ ਕਰ ਲਏ ਜਾਣ, ਤਾਂ ਕਿ ਜੋ ਇੰਨੀ ਜ਼ਿਆਦਾ ਮਾਰ ਆ ਜਿਹੜੀ ਐਤਕੀ ਪਈ ਆ, ਅਗਾਂਹ ਤੋਂ ਸਾਨੂੰ ਇਹ ਵੇਖਣ ਨੂੰ ਨਾ ਮਿਲੇ।
ਵਿਰੋਧੀ ਧਿਰ ਦਾ ਕਹਿਣਾ ਕਿ ਪਾਣੀ ਜਿਹੜਾ ਹੈਗਾ ਇਹ ਸਰਕਾਰ ਨੂੰ ਪਹਿਲਾਂ ਪਤਾ ਸੀ ਕਿ ਪਾਣੀ ਜਿਹੜਾ ਡੈਮ ਭਰਦਾ ਜਾ ਰਿਹਾ, ਤੇ ਕਹਿੰਦੇ ਵੀ ਪਾਣੀ ਜਿਹੜਾ ਇਹ ਸਰਕਾਰ ਦੀ ਲਾਪਰਵਾਹੀ ਦੇ ਕਰਕੇ ਜਿਹੜਾ ਪੰਜਾਬ 'ਚ ਹੜ੍ਹ ਆਏ।
ਦੇਖੋ ਜੀ, ਪੋਲੀਟਿਕਸ ਵਿੱਚ ਜਿੰਨੀ ਕੁ ਮੈਨੂੰ ਸਮਝ ਆ ਕਿ ਵਿਰੋਧੀ ਧਿਰ ਨੂੰ ਮੁੱਦਾ ਚਾਹੀਦਾ ਹੁੰਦਾ ਕੋਈ, ਠੀਕ ਹੈ ਜੀ। ਹੁਣ ਮੀਂਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਪਾਏ, ਮੀਂਹ ਤਾਂ ਕੁਦਰਤੀ ਚੀਜ਼ ਹੈ ਜੀ ਇਹ, ਹੈ ਨਾ ਜੀ। ਸੋ ਇਹਦੇ ਵਿੱਚ ਵਿਰੋਧੀਆਂ ਨੂੰ ਤਾਂ ਮੁੱਦਾ ਚਾਹੀਦਾ ਹੈ ਜੀ ਕੋਈ, ਉਹ ਮੁੱਦੇ ਉਹਨਾਂ ਕੋਲ ਵੇਖੋ ਜੀ, ਜਿੰਨੇ ਕੰਮ ਕਰਨਾ ਭਾਅ ਜੀ ਲੂਪ ਹੋਲ ਉਹਦੇ ਕੋਲ ਰਹਿਣੇ ਆ, ਕਮੀਆਂ ਪੇਸ਼ੀਆਂ ਉਹਦੇ ਕੋਲ ਰਹਿਣੀਆਂ ਜਿਹੜਾ ਬੰਦਾ ਕੰਮ ਕਰੂਗਾ। ਜਿਹਨੇ ਇਲਜ਼ਾਮ ਲਾਉਣੇ ਆ ਜਾਂ ਕੰਮ ਹੀ ਨਹੀਂ ਕਰਨਾ, ਉਹਦਾ ਤਾਂ ਕੰਮ ਇਲਜ਼ਾਮ ਲਾਉਣਾ। ਸੋ ਉਹਨਾਂ ਦਾ ਕੰਮ ਆ ਇਲਜ਼ਾਮ ਲਾਉਣਾ, ਉਹ ਪਹਿਲੋਂ ਵੀ ਕਰਦੇ ਰਹੇ ਨੇ, ਉਹਨਾਂ ਇਲਜ਼ਾਮ ਹੀ ਲਾਉਣੇ ਆ। ਸਾਡਾ ਕੰਮ ਆ ਜੀ ਕੰਮ ਕਰਨਾ, ਭੈਣ ਭਰਾਵਾਂ ਦੇ ਵਿੱਚ ਰਹਿਣਾ, ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਸਮਝਣਾ। ਸੋ ਅਸੀਂ ਆਪਣਾ ਕੰਮ ਕਰ ਰਹੇ ਹਾਂ, ਉਹ ਆਪਣਾ ਜਿਹੜਾ ਦੂਸ਼ਣਬਾਜ਼ੀ ਦਾ ਕੰਮ ਕਰ ਰਿਹਾ। ਕੋਈ ਗੱਲ ਨਹੀਂ, ਬਾਕੀ ਪਰਮਾਤਮਾ ਦੇਖ ਰਿਹਾ ਜੀ ਕਿਹੜਾ ਬੰਦਾ ਕੰਮ ਕਰ ਰਿਹਾ ਵਾ। ਉਸ ਤੋਂ ਵੱਡੀ ਪਾਵਰ ਨਹੀਂ ਕੋਈ ਹੈਗੀ। ਸੋ ਪਰਮਾਤਮਾ ਅੰਗ ਸੰਗ ਸਹਾਈ ਹੋਊਗਾ ਸਾਰਿਆਂ 'ਤੇ। ਸੋ ਇੱਦਾਂ ਦੀ ਬਾਕੀ ਕੋਈ ਗੱਲ ਨਹੀਂ ਹੈਗੀ, ਉਹਨਾਂ ਨੇ ਆਪਣਾ ਕੰਮ ਕਰੀ ਜਾਣਾ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਸੰਦੀਪ ਜੀ, ਜਿਸ ਤਰ੍ਹਾਂ ਕਿਹਾ ਵਿਰੋਧੀ ਧਿਰ ਦਾ ਕੰਮ ਹੁੰਦਾ, ਜਿਸ ਤਰ੍ਹਾਂ ਲੋਕਾਂ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ, ਹੁਣ ਉਹਨਾਂ ਦਾ ਕੀ ਰਾਜਨੀਤੀ ਕੀਤੇ ਜਾ ਰਿਹਾ ਤੇ ਉਹਨਾਂ ਦੀ ਵਾਰਡ ਦੇ ਜਿਹੜੇ ਵਿਰੋਧੀ ਧਿਰ ਦੇ ਲੋਕਾਂ ਦੇ ਕੰਮ ਨਹੀਂ ਹੋ ਰਹੇ।
ਦੇਖੋ ਜੀ, ਮੈਂ ਤਾਂ ਕਿਸੇ ਵਾਰਡ ਦੀ ਗੱਲ ਨਹੀਂ ਕਰੂੰਗਾ, ਮੇਰੇ ਨਾਲ ਤੁਸੀਂ ਮੇਰੀ ਵਾਰਡ ਦੀ ਗੱਲ ਕਰੋ ਤਾਂ ਮੈਂ ਤੁਹਾਨੂੰ ਉਹਦੇ ਬਾਰੇ ਜ਼ਿਆਦਾ ਦੱਸ ਸਕਦਾ ਵਾਂ। ਹੁਣ ਜਿਹੜੀ ਵਾਰਡ 'ਚ ਕੰਮ ਨਹੀਂ ਹੋ ਰਹੇ, ਉਸ ਵਾਰਡ ਦੇ ਕੌਂਸਲਰ ਸਾਹਿਬ ਨਾਲ ਤੁਸੀਂ ਗੱਲ ਕਰੋ ਤਾਂ ਤੁਹਾਨੂੰ ਮੇਰੇ ਖਿਆਲ ਨਾਲ ਜ਼ਿਆਦਾ ਬਿਹਤਰੀ ਨਾਲ ਉਸ ਏਰੀਏ ਦਾ, ਉਸ ਵਾਰਡ ਦਾ ਦੱਸ ਸਕਦੇ ਨੇ। ਸੋ ਬਾਕੀ ਮੇਰੀ ਵਾਰਡ ਵਿੱਚ ਤਾਂ ਠੀਕ ਹੈ ਜੀ, ਸਾਰੇ ਕੰਮ ਚੱਲ ਰਹੇ, ਅਸੀਂ ਹਾਜ਼ਰ ਹਾਂ ਚੌਵੀ ਘੰਟੇ ਆਪਣੇ ਭੈਣ ਭਰਾਵਾਂ ਦੇ ਲਈ। ਸੋ ਜਿਹੜੀ ਵਾਰਡ 'ਚ ਨਹੀਂ ਕੰਮ ਹੋ ਰਹੇ, ਉਹ ਤੁਹਾਨੂੰ ਉਸ ਵਾਰਡ ਦਾ ਕੌਂਸਲਰ ਮੇਰੇ ਖਿਆਲ ਨਾਲ ਵਧੀਆ ਦੱਸ ਸਕਦਾ। ਹਾਂਜੀ।
ਹੁਣ ਜਿਹੜੇ ਵਾਰਡ ਬਿਆਸੀ ਤੁਹਾਡੇ ਕੌ ਇਲਾਕੇ
ਮਿਲ ਜੁਲ ਕੇ ਕੰਮ ਤਾਂ ਅਸੀਂ ਕਰਵਾ ਹੀ ਲੈਣੇ ਆ। ਸਾਡੀ ਤੁਸੀਂ ਡਿਊਟੀ ਲਾਈ ਆ, ਐਜ਼ ਆ ਕੌਂਸਲਰ ਵੋਟਾਂ ਪਾ ਕੇ ਤੁਸੀਂ ਜਿਤਾਇਆ ਆ। ਕੰਮਾਂ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ, ਅਸੀਂ ਬੈਠੇ ਹਾਂ। ਪਰਮਾਤਮਾ ਦੇ ਦਰਬਾਰ 'ਚ ਸਾਡੀ ਇਹੋ ਅਰਦਾਸ ਹੁੰਦੀ ਆ ਵੀ ਜਿਸ ਤਰ੍ਹਾਂ ਲੋਕਾਂ ਨੇ ਇੰਨਾ ਪਿਆਰ ਬਖਸ਼ ਕੇ ਸਾਨੂੰ ਕੌਂਸਲਰ ਦੀ ਕੁਰਸੀ 'ਤੇ ਬਹਾਇਆ ਵਾ, ਸੋ ਅਸੀਂ ਆਪਣੀ ਜਿਹੜੀ ਡਿਊਟੀ ਆ ਤਨ ਮਨ ਧਨ ਨਾਲ ਸੌ ਪਰਸੈਂਟ ਨਿਭਾ ਸਕੀਏ। ਬਾਕੀ ਮੇਰੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਆ ਕਿ ਤੁਸੀਂ ਆਪਸ ਦੇ ਵਿੱਚ ਪਿਆਰ ਨਾਲ, ਸਦਭਾਵਨਾ ਨਾਲ ਰਹੋ ਅਤੇ ਇੱਕ ਸਾਂਝੀ ਵਾਰਤਾ ਦਾ ਆਪਾਂ ਮੈਸੇਜ ਦੇਣਾ ਆ ਲਾਗੇ ਲਾਗੇ ਸਾਰੇ ਏਰੀਏ ਦੇ ਵਿੱਚ। ਸੋ ਤੁਸੀਂ ਸਾਰੇ ਆਪਸ ਦੇ ਵਿੱਚ ਭਾਈਚਾਰਾ ਕਾਇਮ ਰੱਖੋ।
ਇਹ ਸੀ ਸਾਡੇ ਨਾਲ ਵਾਰਡ ਬਿਆਸੀ ਤੋਂ ਕੌਂਸਲਰ ਸੰਦੀਪ ਸਿੰਘ ਹੁਣੀ, ਜਿਨ੍ਹਾਂ ਆਪਣੇ ਵਿਚਾਰ ਸਾਂਝੇ ਕੀਤੇ। ਤਾਂ ਇਲਾਕੇ ਦੇ ਵਿੱਚ ਕੰਮ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ। ਤਾਂ ਇਸੇ ਤਰ੍ਹਾਂ ਹੀ ਹੋਰ ਨਵੀਂ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।